ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Meri Gali Mera Mohalla. ਤੇ ਲੋਕ ਕਾਫੀ ਪਰੇਸ਼ਾਨ ਨੇ, ਕੌਂਸਲਰ ਦੀਆਂ ਚੋਣਾਂ ਆ ਰਹੀਆਂ ਨੇ ਤੇ ਪਿਛਲੇ ਢਾਈ ਸਾਲਾਂ ਤੋਂ ਮੁਹੱਲਿਆਂ ਗਲੀਆਂ ਦੇ ਕੰਮ ਨਹੀਂ ਹੋ ਪਾਏ, ਜਿਹਦੇ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਰਪੇਸ਼ ਆ ਰਹੀਆਂ ਨੇ। ਇਸੇ ਕਰਕੇ ਅਸੀਂ ਅ, ਗਲੀ ਮੁਹੱਲਿਆਂ ਦੇ ਵਿੱਚ ਪਹੁੰਚ ਕੇ ਲੋਕਾਂ ਦੇ ਕੋਲੋਂ ਹਾਲ ਜਾਣਨ ਦੀ ਕੋਸ਼ਿਸ਼ ਕਰਨ ਆਏ ਆ ਕਿ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਪ੍ਰੋਬਲਮਾਂ ਦਰਪੇਸ਼ ਆ ਰਹੀਆਂ ਨੇ, ਕਿਉਂਕਿ ਇਲੈਕਸ਼ਨ ਇਸ ਵੇਲੇ ਪੰਜ ਜ਼ਿਲ੍ਹਿਆਂ 'ਚ ਹੋਣੇ ਨੇ, Jalandhar ਦੇ ਵਿੱਚ, ਫਗਵਾੜੇ ਦੇ ਵਿੱਚ ਹੋਣੇ ਨੇ, ਲੁਧਿਆਣਾ ਦੇ ਵਿੱਚ ਹੋਣੇ ਨੇ, ਅ, ਅੰਮ੍ਰਿਤਸਰ ਦੀ ਗੱਲ ਕਰੀਏ ਉੱਥੇ ਚੋਣਾਂ ਹੋਣੀਆਂ ਨੇ ਤੇ ਇਹਦੇ ਨਾਲ ਦੀ ਨਾਲ ਪਟਿਆਲੇ ਦੇ ਵਿੱਚ ਵੀ ਇਹ ਚੋਣਾਂ ਹੋਣੀਆਂ ਨੇ। ਤੇ ਲੋਕੀ ਕਿੰਨੇ ਕੁ ਪਰੇਸ਼ਾਨ ਨੇ, ਲੋਕਾਂ ਨੂੰ ਕੀ ਕੀ ਮੁਸ਼ਕਲਾਂ ਆ ਰਹੀਆਂ ਨੇ, ਇਹਦੇ ਬਾਰੇ ਗੱਲਬਾਤ ਕਰਾਂਗੇ। ਕੱਲੇ ਕੱਲੇ ਗਲੀ 'ਚ ਜਾਵਾਂਗੇ, ਕੱਲੇ ਕੱਲੇ ਵਾਰਡ 'ਚ ਜਾਵਾਂਗੇ। ਇਸ ਵੇਲੇ ਅਸੀਂ ਮੌਜੂਦ ਹਾਂ ਵਾਰਡ ਨੰਬਰ ਉਨਾਹਠ ਦੇ ਵਿੱਚ, ਜਿਹੜਾ ਕਿ ਪਿਛਲੇ ਦਿਨਾਂ 'ਚ ਉਨਾਹਠ ਹੁੰਦਾ ਸੀਗਾ ਤੇ ਹੁਣ ਵਾਰਡ ਬੰਦੀ ਤੋਂ ਬਾਅਦ ਇਹ ਵਾਰਡ ਨੰਬਰ ਪਝੱਤਰ ਪਝੱਤਰ ਇਹਨੂੰ ਨੰਬਰ ਦਿੱਤਾ ਗਿਆ ਇਸ ਵੇਲੇ। ਤੇ ਲੋਕ ਇਸ ਵੇਲੇ ਮੌਜੂਦ ਹੈਗੇ, ਗੱਲਬਾਤ ਇਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਕੀ ਕੀ ਮੁਸ਼ਕਲਾਂ ਦਰਪੇਸ਼ ਆ ਰਹੀਆਂ ਨੇ।
ਆਹ ਦੇਖੋ ਭਾਜੀ ਪਾਣੀ,
ਆਹ ਦੇਖੋ ਪਾਣੀ, ਆਹ ਦੇਖੋ ਜੀ ਪਾਣੀ, ਟੂਟੀ ਦਾ ਪਾਣੀ ਜਿਹੜਾ ਨਿਕਲੇ ਤੇ ਕੋਈ ਰੇਤਾ
ਤਾਂ ਲੋਕੀ ਦਿਖਾ ਰਹੇ ਨੇ ਜਿਹੜਾ
ਇੰਨਾ ਗੰਦਾ ਪਾਣੀ ਆ।
ਕਿੰਨੀ ਇਹਦੇ ਵਿੱਚ,
ਪਾਣੀ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਆ ਰਿਹਾ, ਟੂਟੀਆਂ ਦੇ ਵਿੱਚ,
ਪਿੱਛੇ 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 ਤੁਹਾਡੀ ਫਿਲਮ ਨਹੀਂ ਬਣਾਉਂਦੇ, ਬਾਅਦ ਚ ਬਣਾਉਂਦੇ ਆ।
ਉਹਦੇ ਵਿੱਚ ਰੇਤਾ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮੈਂ ਗੱਲਬਾਤ ਹੀ ਕਰਨ ਦੀ ਕੋਸ਼ਿਸ਼ ਕਰਾਂਗਾ ਭਾਈ ਸਾਹਿਬ ਨਾਲ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਿੱਟੂ ਹੈ ਜੀ।
ਬਿੱਟੂ ਜੀ, ਮੁਹੱਲੇ 'ਚ ਆਏ ਆ, ਵਾਰਡ ਨੰਬਰ ਅਠਵੰਜਾ ਉਨਾਹਠ ਉਨਾਹਠ ਵਾਰਡ ਹੈਗਾ, ਤੇ ਕੀ ਕੀ ਮੁਸ਼ਕਲਾਂ ਇਸ ਮੁਹੱਲੇ ਦੇ ਵਿੱਚ ਆ ਰਹੀਆਂ ਲੋਕਾਂ ਨੂੰ?
ਇਹਨੂੰ ਸਰ ਸਾਨੂੰ ਇਹ ਪ੍ਰੋਬਲਮ ਹੈ ਜੀ, ਇੱਕ ਤੇ ਜੀ ਫਲੈਸ਼ ਨਹੀਂ ਚੱਲਦੀ ਜੀ ਇਹਨਾਂ ਦਾ, ਸੀਵਰ ਕੋਈ ਕੋਈ ਨਹੀਂ ਚੱਲਦਾ ਜੀ, ਠੀਕ ਹੈ ਜੀ।
ਸੀਵਰੇਜ ਬਲੋਕ ਹੈ, ਸੀਵਰੇਜ ਬਲੋਕ ਹੈ।
ਦੂਸਰਾ ਨੰਬਰ ਇਹ ਹੈ ਕਿ ਰੇਤਾ ਬਹੁਤ ਆ ਰਹੀ ਹੈ ਜੀ ਇਹਦੇ ਪਾਣੀ ਦੇ ਵਿੱਚ, ਕੋਈ ਜੇ ਕੋਈ ਮਹਿਮਾਨ ਆ ਜਾਏ ਉਹਨੂੰ ਪ- ਪਾਣੀ ਨਹੀਂ ਪਿਲਾ ਸਕਦੇ ਸਰ, ਬਹੁਤ ਹੀ ਜ਼ਿਆਦਾ।
ਤੇ ਕੀ ਕਿਵੇਂ ਬੰਦੋਬਸਤ ਕਿੱਦਾਂ ਕਰਦੇ ਹੋ?
ਇਹਦਾ ਬੰਦੋਬਸਤ ਹੋਏ ਪਏ ਇਹਨੂੰ ਜਾਂ ਤਾਂ ਇਹ ਮੁੱਲ ਵੀ ਲੈ ਆਉਂਦੇ ਆ ਪਾਣੀ ਜੀ, ਠੀਕ ਹੈ ਜੀ। ਉਹ ਮੁੱਲ ਵੀ ਗਰੀਬ ਬੰਦੇ ਤੇ ਕਿੰਨਾ ਕੁ ਲੈ ਕੇ ਆ ਸਕਦੇ ਅਸੀਂ, ਫੇਰ ਵੀ ਇਹਨਾਂ ਉਹ ਸਾਨੂੰ ਫੇਰ ਵੀ ਮਾੜਾ ਮੋਟਾ ਛਾਣ ਛੂਣ ਕੇ ਇਹ ਸਾਨੂੰ ਪੀਣਾ ਪੈਂਦਾ ਜੀ ਪਾਣੀ, ਇਹ ਕੱਪੜੇ ਵਿੱਚ ਛਾਣ ਕਰਕੇ ਫੇਰ ਪੀਣਾ ਪੈਂਦਾ ਜੀ ਪਾਣੀ। ਇਹ ਇਹ ਸਾਡੀਆਂ ਪ੍ਰੋਬਲਮਾਂ ਨੇ ਸਰ।
ਤਾਂ ਗੱਲਬਾਤ ਕਰਦੇ ਹੋਰ ਲੋਕਾਂ ਨਾਲ ਵੀ। ਮਾਤਾ ਜੀ, ਕੀ ਨਾਮ ਨਾਮ ਦੱਸੋ, ਨਾਮ ਦੱਸੋ ਤੁਸੀਂ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਨੀਤਾ ਭਾਜੀ।
ਕਿਵੇਂ ਮੁਹੱਲੇ 'ਚ ਕਿਵੇਂ ਇਸ ਵੇਲੇ, ਕਿਉਂਕਿ ਕਾਰਪੋਰੇਸ਼ਨ ਦੀਆਂ ਚੋਣਾਂ ਆ ਰਹੀਆਂ ਨੇ?
ਮੁਹੱਲੇ 'ਚ ਭਾਈ ਸਾਰੇ ਹੀ ਦੇਖੋ, ਇਧਰੋਂ ਲਾ ਕੇ ਉੱਥੋਂ ਤੱਕ ਸਾਰੇ ਸੀਵਰ ਬੰਦ ਆ, ਠੀਕ ਆ।
ਹੂੰ
ਪਾਣੀ ਵਿੱਚ ਪੰਜ ਮਹੀਨੇ ਹੋ ਗਏ ਰੇਤਾ ਆਂਦੀ ਨੂੰ। ਹਰ ਘਰ ਦਾ ਇੱਕ ਇੱਕ ਦੋ ਦੋ ਬੱਚਾ ਬਿਮਾਰ ਹੀ ਰਹਿੰਦਾ ਦੂਜੇ ਦਿਨ, ਕਿਉਂ ਬੱਚਿਆਂ ਨੂੰ ਇਨਫੈਕਸ਼ਨ ਹੋ ਜਾਂਦੀ ਹੈ ਪਾਣੀ ਪੀ ਪੀ ਕੇ ਗੰਦਾ।
ਹੂੰ ਹੂੰ ਹੂੰ
ਬਸ ਇਹ ਆ, ਸਾਨੂੰ ਪਾਣੀ ਸਾਫ਼ ਮਿਲੇ, ਸਾਡੇ ਸੀਵਰ ਸਹੀ ਹੋ।
ਕਿੰਨਾ ਸਮਾਂ ਹੋ ਗਿਆ ਇਸ ਚੀਜ਼ ਨੂੰ?
ਇਹ ਪੰਜ ਮਹੀਨੇ ਹੋ ਗਏ, ਛੇ ਮਹੀਨੇ। ਆ ਮੁੰਡਾ ਸਾਡਾ ਇੱਥੇ ਮਰਿਆ ਸੀ ਇੱਕ ਕਰੰਟ ਲਾ ਕੇ। ਇਹਨਾਂ ਦੇ ਉਲਟਾ ਪਾਣੀ ਇਹਨਾਂ ਦੇ ਅੰਦਰ ਵੜਿਆ ਤੇ ਮੁੰਡਾ ਇਹਨਾਂ ਦੇ ਤਾਂ ਪੂਰਾ ਹੋਇਆ, ਤਾਂ ਨਹੀਂ ਕੋਈ ਹੱਲ ਹੋਇਆ।
ਹੋਰ ਕੀ ਕੀ ਮੁਸ਼ਕਲਾਂ ਆ ਰਹੀਆਂ ਨੇ?
ਬਸ ਇਹੀ ਮੁਸ਼ਕਲਾਂ ਨੇ, ਗਲੀ ਦਾ ਸੁਧਾਰ ਹੋਵੇ, ਸਾਨੂੰ ਪਾਣੀ ਸਾਫ਼ ਦੇਵੇ।
ਤਾਂ ਬਿਲਕੁਲ ਗੱਲਬਾਤ ਕਰਦੇ ਆ। ਮਾਤਾ ਜੀ, ਸਤਿ ਸ਼੍ਰੀ ਅਕਾਲ। ਕੀ ਗੱਲ, ਇਹ ਮੁਹੱਲੇ 'ਚ ਆਏ ਹੋ ਤੁਹਾਡੇ ਤੇ ਕੀ ਨਾਮ ਹੈ ਤੁਹਾਡਾ ਪਹਿਲਾਂ ਤਾਂ?
ਮੇਰਾ ਨਾਮ ਮਮਤਾ ਭਾਜੀ।
ਕੀ ਕੀ ਮੁਸ਼ਕਲਾਂ ਆ ਰਹੀਆਂ ਨੇ? ਕਿਉਂ-
ਮੁਸ਼ਕਿਲਾਂ ਤਾਂ ਇੰਨੀ ਹੈ ਕਿ ਮੁਸ਼ਕਿਲਾਂ ਦਾ ਤੁਹਾਨੂੰ ਕੀ ਦੱਸੀਏ ਅਸੀਂ। ਛੇ ਸੱਤ ਮਹੀਨੇ ਹੋ ਗਏ ਲਗਾਤਾਰ ਪਾਣੀ 'ਚ ਰੇਤਾ ਆ ਰਹੀ ਹੈ, ਸੀਵਰੇਜ ਤਾਂ ਬੰਦ ਰਹਿੰਦੇ, ਨੀਵੇਂ ਘਰ ਨੇ ਸਾਡੇ, ਪਾਣੀ ਭਰ ਜਾਂਦਾ ਹੈ।
ਕਿਉਂਕਿ ਕਾਰ ਕਾਰਪੋਰੇਸ਼ਨ ਦੀਆਂ
ਬੇਟਾ ਮੇਰਾ ਚਾਰ ਮਹੀਨੇ ਹੋ ਗਏ ਜਵਾਨ ਮੁੱਕ ਗਿਆ ਹੈ। ਪਾਣੀ ਆ ਗਿਆ ਸੀ ਅੰਦਰ, ਇਨਵਰਟਰ ਚੱਕਣ ਲੱਗਾ ਤਾਂ ਕਰੰਟ ਲੱਗ ਗਿਆ।
ਵੱਡੀ ਮੁਸ਼ਕਲ ਇਹ ਹੈ ਕਿ ਜਦੋਂ ਬਰਸਾਤ ਹੁੰਦੀ ਆ, ਪਾਣੀ ਆਉਂਦਾ ਤੇ ਅੰਦਰ ਘਰਾਂ ਦੇ ਵਿੱਚ ਪਾਣੀ ਆਉਂਦਾ।
ਸੀਵਰੇਜ ਹੀ ਰੁਕ ਜਾਂਦੇ ਆ ਭਾਜੀ, ਪਿਆ- ਪਾਈਪ ਬਹੁਤ ਨੀਚੇ ਪਏ ਹੋਏ ਆ, ਸਾਰੇ ਸੀਵਰ ਬੰਦ ਹੈ, ਕੋਈ ਗੌਰ ਨਹੀਂ। ਕਿੰਨੇ ਵਾਰ ਅਸੀਂ ਕੰਪਲੇਂਟ ਲਿਖਾ ਕੇ ਆਂਦੇ ਆ, ਬਸ ਗਾਰ ਜੀ ਕੱਢਦੇ ਆ, ਚਲੇ ਜਾਂਦੇ ਆ।
ਕਿੰਨਾ ਸਮਾਂ ਹੋ ਚੁੱਕਿਆ ਹੈ ਇਸ ਚੀਜ਼ ਨੂੰ?
ਛੇ ਮਹੀਨੇ ਹੋ ਗਏ ਆ ਲਗਭਗ, ਕੋਈ ਫਲ ਨਹੀਂ ਹੋ ਰਿਹਾ।
ਤਾਂ ਗੱਲਬਾਤ ਕਰਦੇ ਆ ਹੋਰ ਲੋਕਾਂ ਨਾਲ ਵੀ। ਕਹਿੰਦੇ ਟੈਂਕੀ ਦਿਖਾਉਣੀ ਆ। ਤਾਂ ਬਿਲਕੁਲ ਤਾਂ ਬਿਲਕੁਲ ਇਸ ਵੇਲੇ ਇਹ ਪਾਣੀ ਦੀ ਟੈਂਕੀ ਹੈ। ਪਾਣੀ ਦੇ ਟੈਂਕੀ ਦੇ ਅੰਦਰਲਾ,
ਰੇਤੇ ਨਾਲ ਹੀ ਭਰੀ ਪਈ ਆ।
ਬਿਲਕੁਲ ਮੈਂ ਆਪਣੇ ਕੈਮਰਾਮੈਨ ਸਾਥੀ ਨੂੰ ਕਹੂੰਗਾ ਕਿ ਅੰਦਰਲਾ ਜਿਹੜਾ ਹੈਗਾ ਪਾਣੀ ਟੈਂਕੀ ਦੇ ਵਿਚਲਾ, ਉਹ ਦਿਖਾਇਆ ਜਾਵੇ।
ਸੀਵਰ ਬੰਦ, ਪਾਣੀ ਬੈਕ ਸੀਵਰ ਦਾ ਗੰਦਾ ਭਾਜੀ।
ਹਾਂਜੀ, ਕੀ ਕਹਿੰਦੇ ਤੇ?
ਮੈਂ ਕਿਹਾ ਸਾ ਗੰਦਾ ਪਾਣੀ ਸੀਵਰ ਦਾ ਬੈਕ ਸਾਡੇ ਅੰਦਰ ਆਂਦਾ। ਅਸੀਂ ਪੰਮੇ ਨੂੰ ਕਹਿ ਕਹਿ ਕੇ ਥੱਕ ਗਏ, ਪੰਮੇ ਪ੍ਰਧਾਨ ਕੌਂਸਲ ਨੂੰ।
ਅੱਛਾ, ਜਿਹੜਾ ਕਾਉਂਸਲਰ ਹੈਗਾ, ਕੀ ਕੀ ਗੱਲ, ਉਹਨਾਂ ਨੇ ਕੀ ਕੀ ਆਸ਼ਵਾਸਨ ਦਿੱਤਾ?
ਹਾਂਜੀ, ਉਹਨੂੰ ਕਹਿ ਕਹਿ ਕੇ। ਉਹ ਕਹਿੰਦੇ ਵੀ ਏਦਾਂ ਹਜੇ ਵੋਟਾਂ ਜਦੋਂ ਪੈਣਗੀਆਂ ਉਦੋਂ ਬਣਨਗੇ, ਇਸ ਤੋਂ ਪਹਿਲੇ ਉਸ ਤੋਂ ਪਹਿਲੇ ਨਹੀਂ ਕੁਝ ਵੀ ਹੋਣਾ।
ਉਸ ਤੋਂ ਪਹਿਲਾਂ ਨਹੀਂ ਕੁਝ ਵੀ ਹੋਏਗਾ। ਤਾਂ ਬਿਲਕੁਲ ਜਿਹੜੇ ਅ, ਸਾਬਕਾ ਕਾਉਂਸਲਰ ਹੈਗੇ ਨੇ, ਉਹਨਾਂ ਨੇ ਕੀ ਇਹਨਾਂ ਨੂੰ ਕਿਹਾ ਕਿ ਆਸ਼ਵਾਸਨ ਆਸ਼ਵਾਸਨ ਦਿੱਤਾ ਕਿ ਜਦੋਂ ਕਾਰਪੋਰੇਸ਼ਨ ਦੀਆਂ ਚੋਣਾਂ ਆਉਣਗੀਆਂ, ਜਦੋਂ ਜਿੱਤਾਂਗੇ, ਉਦੋਂ ਇਹਦਾ ਹੱਲ ਹੋਏਗਾ, ਅਦਰਵਾਈਜ਼ ਕੋਈ ਹੱਲ ਨਹੀਂ ਹੋਏਗਾ। ਜੋ ਅ, ਘਰ ਵਾਲੇ ਜਿਹੜੇ ਲੋਕ ਹੈਗੇ ਨੇ, ਮੁਹੱਲੇ ਦੇ ਜਿਹੜੇ ਲੋਕ ਹੈਗੇ, ਉਹ ਇੱਕ ਅ, ਗੱਲ ਕਹਿ ਰਹੇ ਨੇ ਕਿ ਸਾਬਕਾ ਕਾਉਂਸਲਰ ਨੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਜਦੋਂ ਅਸੀਂ ਜਿੱਤਾਂਗੇ ਉਸ ਤੋਂ ਬਾਅਦ ਹੀ ਕੋਈ ਹੱਲ ਹੋਵੇਗਾ। ਤੁਸੀਂ ਕੀ ਕਹਿੰਦੇ? ਤੁ- ਤੁਸੀਂ ਘਰ ਦੇ ਇਸ ਦੇ ਮਾਲਕ ਹੋ, ਕੀ ਮੁਸ਼ਕਲਾਂ ਆ ਰਹੀਆਂ ਨੇ?
ਹਾਂਜੀ। ਮੁਸ਼ਕਲ ਪਾਣੀ ਅੰਦਰ ਆਂਦਾ ਜੀ, ਆਹ ਸੀਵਰ ਬੰਦ ਪਏ ਨੇ, ਖੋਲ ਨਹੀਂ ਰਹੇ।
ਢਾਈ ਸਾਲ ਹੋ ਗਏ, ਢਾਈ ਸਾਲ ਤੋਂ ਕਾਰਪੋਰੇਸ਼ਨ ਦੇ ਇਲੈਕਸ਼ਨ ਨਹੀਂ ਹੋਏ ਤੇ ਢਾਈ ਸਾਲਾਂ ਦੇ ਵਿੱਚ ਕੀ ਕੀ ਮੁਸ਼ਕਲਾਂ ਆਈਆਂ?
ਹਾਂਜੀ ਹਾਂ, ਹਾਂਜੀ ਹਾਂਜੀ। ਤੇ ਕਹਿੰਦੇ ਵੀ ਇਹ ਜਾਲੀ ਜਾਲੀ ਫਟੀ ਆ ਤੇ ਤਾਂ ਤਾਂ ਦੀ ਹੈ, ਜਾਲੀ ਠੀਕ ਨਹੀਂ ਕਰਦੇ।
ਹਾਂ
ਰੋਜ਼ ਹੀ ਕਹਿ ਜਾਂਦੇ ਨੇ।
ਰੋਜ਼ ਕਹਿੰਦਾ ਦੇਖੋ ਟੈਂਕੀ ਦਿਖਾਈ ਹੈ ਤੁਹਾਨੂੰ, ਅੰਦਰ ਪੰਜ ਸੱਤ ਬੋਰੇ ਰੇਤਾ ਦੇ ਪਏ ਨੇ ਤੇ ਤੁਹਾਨੂੰ ਹੀ ਉਡੀਕ ਰਹੇ ਸੀ ਦਿਖਾਉਣ ਵਾਸਤੇ ਵੀ ਕੋਈ ਆਊਗਾ ਤਾਂ ਅਸੀਂ ਦਿਖਾਈਏ, ਕੱਢਣੇ ਸਾਫ਼ ਵੀ ਕਰ ਸਕਦੇ ਸੀ।
ਹਾਂ ਅੱਛਾ। ਹੂੰ
ਅਸੀਂ ਸਾਫ਼ ਨਹੀਂ ਕੀਤੀ ਵੀ ਦਿਖਾਣੀ ਹੈ ਤੁਹਾਨੂੰ ਆ ਤੁਹਾਨੂੰ।
ਤੇ ਜਿਹੜੇ ਸਾਬਕਾ ਕਾਉਂਸਲਰ ਰਹੇ ਨੇ ਤੁਹਾਡੇ ਇਲਾਕੇ ਦੇ, ਉਹਨਾਂ ਨੇ ਕੋਈ ਉਹਨਾਂ ਨੂੰ ਕੋਈ ਗੱਲ ਕੀਤੀ ਹੋਵੇ, ਤੁਹਾਡੇ ਐਮਐਲਏ ਨਾਲ ਤੁਸੀਂ ਗੱਲ ਕੀਤੀ ਹੋਵੇ, ਉਹਨਾਂ ਨੇ ਕੋਈ ਆਸ਼ਵਾਸਨ ਦਿੱਤਾ ਹੋਵੇ ਵੀ ਕਰਵਾ ਰਹੇ ਆ ਜਾਂ ਕਿਸੇ ਨੂੰ ਭੇਜ ਰਹੇ ਆ?
ਹਾਂਜੀ, ਕਹਿ ਰਹੇ ਕਹਿ ਰਹੇ ਆ।
ਕੀ ਕਹਿੰਦੇ ਨੇ?
ਕਹਿੰਦੇ ਜੀ ਪਿੱਛੋਂ ਪਾਸ ਨੂੰ ਇਹ ਪੈਸੇ ਪੂਸੇ ਨਹੀਂ ਮਿਲਦੇ, ਤਾਂ ਕਰਕੇ ਜਾਲੀ ਜੂਲੀ ਫਟੀ ਆ, ਪਵਾਉਣੀ ਹੈ, ਹਜੇ ਪਵਾਈ ਨਹੀਂ।
ਹੂੰ ਕਿੰਨੇ ਸਾਲ ਹੋ ਗਏ ਇਸ ਚੀਜ਼ ਨੂੰ?
ਅੱਜ ਆਉਂਦੇ ਬਰਸਾਤਾਂ ਲੱਗੀਆਂ ਨੇ, ਉਹ ਤੋਂ ਪੱਲੋਂ ਦੀ ਗੱਲ ਆ।
ਅੱਛਾ, ਤੇ ਇੱਕ ਚੀਜ਼ ਇੱਥੇ ਹੋਰ ਮੈਂ ਸਮਝਾਉਣ ਦੀ ਕੋਸ਼ਿਸ਼ ਕਰਦਾ, ਜਿਸ ਇਲਾਕੇ 'ਚ ਵਾਰਡ ਨੰਬਰ ਉਨਾਹਠ ਦੇ ਵਿੱਚ ਮੈਂ ਮੌਜੂਦ ਹਾਂ, ਥੋੜੀ ਜਿਹੀ ਗੱਲ ਸਮਝਾਉਣ ਦੀ।
ਹਾਂ,
ਇਹ ਬਿਲਕੁਲ ਬਾਹਰਲੇ ਪਾਸੇ ਨੂੰ ਜਾਈਏ ਤਾਂ ਇੱਥੋਂ ਮਹਿਜ ਪੰਜ ਸੌ ਮੀਟਰ ਦੀ ਦੂਰੀ ਤੇ ਮੇਨ ਸੜਕ ਆਉਂਦੀ, ਜਿਹੜੀ ਲੰਮੇ ਪਿੰਡ ਤੋਂ ਕਿਸ਼ਨਪੁਰੇ ਚੌਂਕ ਵੱਲ ਨੂੰ ਜਾਂਦੀ ਆ। ਜਦੋਂ ਬਰਸਾਤ ਹੁੰਦੀ ਆ, ਉੱਥੇ ਪਾਣੀ ਕਰੀਬਨ ਕਰੀਬਨ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਉੱਥੇ ਆ ਜਾਂਦਾ। ਉਹ ਵੀ ਇੱਕ ਵੱਡੀ ਮੁਸ਼ਕਲ ਹੈਗੀ ਹੈ ਇਹਨਾਂ ਲੋਕਾਂ ਨੂੰ ਆਉਂਦੀ, ਜਿਹਦੇ ਕਰਕੇ ਇਹਨਾਂ ਨੂੰ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਬੱਚੇ ਛੋਟੇ ਛੋਟੇ ਆ, ਸਕੂਲਾਂ 'ਚ ਪੜ੍ਹਦੇ ਆ, ਇਹਨਾਂ ਲੋਕਾਂ ਨੇ ਵੀ ਕੰਮਾਂ ਕਾਰਾਂ 'ਤੇ ਜਾਣਾ ਹੁੰਦਾ। ਇਹ ਬਰਸਾਤੀ ਮੌਸਮ ਦੇ ਵਿੱਚ ਇਹਨਾਂ ਨੂੰ ਘਰਾਂ 'ਚੋਂ ਨਿਕਲਣਾ ਵੀ ਮੁਸ਼ਕਲ ਹੋ ਜਾਂਦਾ। ਇਹ ਵੱਡੀ ਪ੍ਰੋਬਲਮ ਇਸ ਇਲਾਕੇ ਦੇ ਲੋਕਾਂ ਨੂੰ ਹੈਗੀ ਆ। ਹੋਰ ਵੀ ਗੱਲਬਾਤ ਕਰਦੇ ਆ ਲੋਕਾਂ ਨਾਲ, ਲੋਕਾਂ ਦਾ ਇਸ ਇਲਾਕੇ ਦੇ ਲੋਕਾਂ ਦਾ ਹੋਰ ਕੀ ਕਹਿਣਾ ਹੈਗਾ ਕਿ ਆਖਰਕਾਰ, ਕਿਉਂਕਿ ਵੱਡੀ ਮੁਸ਼ਕਲ, ਵੱਡੀ ਪ੍ਰੋਬਲਮ ਜਿਹੜੀ ਇਹਨਾਂ ਨੇ ਦੱਸੀ ਆ ਪੀਣ ਵਾਲੇ ਪਾਣੀ ਦੀ ਆ, ਜਿਹੜਾ ਕਿ ਇੱਕ ਜਿਹੜੀ ਕਿ ਡੇਲੀ ਨੀਡ ਹੈਗੀ, ਜਿਹੜੀ ਬਹੁਤ ਜ਼ਿਆਦਾ ਜ਼ਰੂਰਤਮੰਦ ਚੀਜ਼ ਹੈਗੀ ਆ ਪਾਣੀ ਦੀ। ਪਾਣੀ ਇੱਕ ਵੱਡੀ ਪ੍ਰੋਬਲਮ ਜਿਹੜੀ ਇਹਨਾਂ ਨੂੰ ਆ ਰਹੀ ਹੈ।
ਆ ਦੇਖੋ ਸਰ, ਇਹ ਸਾਡਾ ਇਹ ਡਰਮ ਲੱਗੇ, ਇਹਨਾਂ ਵਿੱਚ ਰੇਤਾ ਦੇਖ ਲਓ ਕਿੰਨੀ ਹੈ ਜੀ। ਇਹ ਅੱਜ ਸਵੇਰ ਦਾ ਪਾਣੀ ਹੈ ਜੀ, ਸਵੇਰ ਦਾ।
ਬਿਲਕੁਲ ਪਾਣੀ ਇਸ ਵੇਲੇ ਗੰਧਲਾ ਹੈ। ਜੇ ਤਸਵੀਰ ਗੌਰ ਨਾਲ ਦੇਖਿਆ ਜਾਵੇ, ਪਾਣੀ ਦੇ ਵਿਚਲੇ ਹਿੱਸੇ ਦੇ ਵਿੱਚ, ਅੰਦਰਲੇ ਹਿੱਸੇ ਦੇ ਵਿੱਚ ਜਿਹੜਾ ਤਲਾ ਹੈਗਾ, ਉਹਦੇ ਤੇ ਕਾਫੀ ਰੇਤਾ ਜਿਹੜੀ ਹੈਗੀ ਉਹ।
ਆ ਆ ਰੇਤਾ, ਆ ਇੰਨੀ ਰੇਤਾ ਕੱਢੀ ਹੈ ਜੀ ਅੱਜ
ਤੇ ਇੱਕ ਤਸਵੀਰ ਮੈਂ ਹੋਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਜਿਹੜੀ ਇਸ ਪਾਣੀ ਦੇ ਵਿੱਚੋਂ ਰੇਤਾ ਕੱਢੀ ਗਈ ਹੈ। ਇਹ ਤਸਵੀਰ ਦੇਖ ਸਕਦੇ ਹੋ ਤੁਸੀਂ, ਇਹ ਜਿਹੜੀ ਗਿੱਲੀ ਰੇਤਾ ਤੁਹਾਨੂੰ ਤਸਵੀਰ 'ਚ ਨਜ਼ਰ ਆ ਰਹੀ ਹੈ, ਇਹ ਪਾਣੀ ਦੇ ਵਿੱਚੋਂ ਰੇਤਾ ਕੱਢੀ ਗਈ ਹੈ।
ਸਵੇਰ ਦੀ, ਸਵੇਰ ਦੀ ਹੈ ਜੀ।
ਅੱਜ ਦੀ ਰੇਤ ਹੈਗੀ ਹੈ, ਜੋ ਪਰਿਵਾਰਕ ਮੈਂਬਰ ਜੋ ਦੱਸ ਰਹੇ ਨੇ, ਕਿਉਂਕਿ ਵੱਡੀ ਜ਼ਰੂਰਤ ਹੁੰਦੀ ਹੈ ਪੀਣ ਵਾਲੇ ਪਾਣੀ ਦੀ। ਹਰ ਇੱਕ ਸ਼ਖਸ ਨੂੰ, ਬੱਚੇ ਨੂੰ, ਬੁੱਢੇ ਨੂੰ, ਮਾਵਾਂ ਭੈਣਾਂ ਨੂੰ, ਹਰੇਕ ਨੂੰ ਇਸ ਚੀਜ਼ ਦੀ ਜ਼ਰੂਰਤ ਹੁੰਦੀ ਹੈ ਕਿ ਪੀਣ ਵਾਲਾ ਪਾਣੀ ਜਿਹੜਾ ਉਹਨਾਂ ਨੂੰ ਸਾਫ਼ ਤੇ ਜਿਹੜਾ ਪਾਣੀ ਪੀਣ ਨੂੰ ਮਿਲਿਆ ਜਾਵੇ। ਪਰ ਇਸ ਇਲਾਕੇ ਦੇ ਲੋਕਾਂ ਨੂੰ ਕਾਫੀ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਪੀਣ ਵਾਲਾ ਪਾਣੀ ਵੀ ਗੰਧਲਾ ਜਿਹੜਾ ਹੈਗਾ ਇੱਥੇ ਆ ਰਿਹਾ। ਮੈਂ ਕੁਝ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਲੋਕ ਇਸ ਇਲਾਕੇ ਦੇ, ਇਸ ਮੁਹੱਲੇ ਦੇ ਲੋਕਾਂ ਦਾ ਕੀ ਕਹਿਣਾ। ਨਮਸਕਾਰ ਭਾਜੀ। ਭਾਈ, ਇਲੈਕਸ਼ਨ ਆ ਰਹੇ ਆ ਕਾਰਪੋਰੇਸ਼ਨ ਦੇ, ਅਸੀਂ ਮੁਹੱਲਿਆਂ ਦੇ ਵਿੱਚ ਜਾ ਕੇ ਚੈੱਕ ਕਰ ਰਹੇ ਹਾਂ ਕਿ ਕੀ ਕੀ ਦਿੱਕਤਾਂ ਆ ਰਹੀਆਂ ਨੇ ਲੋਕਾਂ ਨੂੰ। ਤੁਹਾਨੂੰ ਕੀ ਇਸ ਮੁਹੱਲੇ ਦੇ ਵਿੱਚ ਦਿੱਕਤ ਆ ਰਹੀ ਹੈ?
ਸਰ, ਪਹਿਲਾਂ ਜਿਹੜਾ ਤੁਹਾਨੂੰ ਬਾਕੀ ਸਾਰਿਆਂ ਨੇ ਦੱਸਿਆ, ਮੇਨ ਪਾਣੀ ਦੀ ਬਹੁਤ ਜ਼ਿਆਦਾ ਪ੍ਰੋਬਲਮ, ਮਤਲਬ ਕਿ ਰੇਤਾ ਇੰਨੀ ਕੁ ਜ਼ਿਆਦਾ ਆਉਂਦੀ ਨਾ, ਜੇ ਹੁਣ ਸਵੇਰੇ ਮੋਟਰ ਵੀ ਔਨ ਕਰੀਦੀ ਆ ਤਾਂ ਅੱਧੀ ਅੱਧੀ ਬਾਲਟੀ ਰੇਤਾ ਦੀ ਨਿਕਲਦੀ ਆ।
ਅੱਛਾ, ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਤੁਹਾਡੇ ਜਿਹੜੇ ਸਾਬਕਾ ਕੌਂਸਲਰ ਰਹੇ ਨੇ ਜਾਂ ਹੁਣ ਹਾਲ ਦੇ ਜਿਹੜੇ ਵਿਧਾਇਕ ਹੈਗੇ ਨੇ, ਉਹਨਾਂ ਨਾਲ ਕਦੀ ਗੱਲ ਕੀਤੀ? ਉਹਨਾਂ ਨੇ ਕੋਈ ਆਸ਼ਵਾਸਨ ਦਿੱਤਾ ਜੀ ਕਰਵਾ ਰਹੇ ਆ ਜਾਂ ਕਦੋਂ ਕਰਵਾ ਰਹੇ ਆ?
ਬਥੇਰੀ ਕੰਪਲੇਂਟਸ ਆਈ ਦੀਆਂ, ਰਿਟਨ 'ਚ ਵੀ ਦਿੱਤੀਆਂ। ਹੁਣ ਅੱਗੇ ਸਾਡੇ ਪੰਮਾ ਜੀ ਹੁੰਦੇ ਸੀਗੇ, ਹੁਣ ਚਲੋ ਦਿਖੇ ਨਹੀਂ ਉਹ, ਭੱਲਾ ਸਾਹਿਬ ਆਉਂਦੇ ਇੱਕ ਨਵੇਂ ਕੌਂਸਲਰ ਦੀ ਇਲੈਕਸ਼ਨ 'ਚ ਖੜੇ ਹੋਣ ਨੂੰ ਕਹਦੇ।
ਅੱਛਾ, ਜਿਹੜੇ ਆਪਣੀ ਦਾਅਵੇਦਾਰੀ ਕਰ ਰਹੇ ਆ।
ਹਾਂ ਜੀ, ਦਾਅਵੇਦਾਰੀ ਕਰ ਰਹੇ ਆ। ਉਹਨਾਂ ਨੇ ਕਾਫੀ ਕੰਪਲੇਂਟਸ ਕੀਤੀਆਂ ਨੇ ਤੇ ਇੱਕੋ ਹੀ ਸਾਨੂੰ ਬਸ ਇੱਕੋ ਹੀ ਗੱਲ ਕਹਿੰਦੇ ਆ ਕਿ ਮੋਟਰ ਦਾ ਫਿਲਟਰ ਪਾਟਾ ਹੋਇਆ ਆ, ਉਹੀ ਨਹੀਂ ਰਿਪੇਅਰ ਹੋਇਆ। ਘੱਟੋ ਘੱਟ ਸਾਲ ਡੇਢ ਸਾਲ ਤੋਂ ਜ਼ਿਆਦਾ ਹੋ ਗਿਆ।
ਕਿੰਨਾ ਸਾਲ ਹੋ ਗਏ ਇਸ ਚੀਜ਼ ਨੂੰ?
ਪਹਿਲੋਂ ਕਹਿੰਦੇ ਸੀ ਕਿ ਆਹ ਚੀਜ਼
ਤੇ ਫਿਰ ਪੀਣ ਵਾਲਾ ਪਾਣੀ ਤਾਂ ਬਹੁਤ ਜ਼ਰੂਰਤ ਹੁੰਦੀ ਹੈ, ਫਿਰ ਕਿਵੇਂ ਜ਼ਰੂਰਤ ਨੂੰ ਇਸ ਨੂੰ ਪੂਰਾ ਕਰਦੇ? ਕਿਉਂਕਿ ਹਰ ਇੱਕ ਦੀ ਨੀਡ ਹੈ ਪੀਣ ਵਾਲਾ ਪਾਣੀ, ਫਿਰ ਕਿਵੇਂ ਪੂਰਾ ਕਰਦੇ ਹੋ?
ਸਰ ਉਹ ਬਸ ਹੁਣ ਫਿਰ ਮੁੱਲ ਲੈ ਕੇ ਆਈਦਾ ਪਾਣੀ, ਹੁਣ ਕਿੰਨੀ ਕੁ ਦੇਰ ਮੁੱਲ ਲਿਆਈ ਜਾਵਾਂਗੇ? ਵਾਟਰ ਕੂਲਰ ਆਉਂਦੇ ਆ ਸਾਰਿਆਂ ਦੇ ਘਰ ਜਾਂ ਬੋਟਲਸ ਆ ਰਹੀਆਂ ਬਿਸਲੇਰੀ ਦੀਆਂ, ਉਹਦੇ ਥਰੂ ਹੀ ਚੱਲ ਰਿਹਾ ਹੈ ਕੰਮ, ਕਿਉਂਕਿ ਰੇਤਾ ਇੰਨੀ ਕੁ ਜ਼ਿਆਦਾ ਹੈ, ਘਰ ਦੀਆਂ ਮੋਟਰਾਂ ਸੜ ਗਈਆਂ। ਜੇ ਤੁਹਾਨੂੰ ਟੈਂਕੀਆਂ ਦਿਖਾਈਆਂ ਸਾਰਿਆਂ ਨੇ, ਉਹ ਵੀ ਰੇਤਾ ਨਾਲ ਭਰੀਆਂ ਪਈਆਂ, ਪਾਈਪ ਸਾਰੇ ਬਲੋਕੇਜ ਹੋਏ ਪਏ ਆ, ਸੀਵਰੇਜ ਉਹਦੇ ਥਰੂ ਬਲੋਕ ਹੋ ਰਿਹਾ ਆ।
ਬਿਲਕੁਲ ਬਿਲਕੁਲ।
ਤੇ ਇਸ ਚੀਜ਼ ਦਾ ਹੱਲ ਪਹਿਲੋਂ ਸਭ ਤੋਂ ਪਹਿਲੋਂ ਚਾਹੀਦਾ ਜ਼ਰੂਰੀ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਇਸ ਵੇਲੇ ਵਾਰਡ ਨੰਬਰ ਉਨਾਹਠ ਦੇ ਵਿੱਚ ਮੌਜੂਦ ਆ, ਜਿੱਥੇ ਕਿ ਲੋਕਾਂ ਨੇ ਆਪਣੀਆਂ ਦਿੱਕਤਾਂ ਦੱਸੀਆਂ ਨੇ ਕਿ ਪੀਣ ਵਾਲਾ ਪਾਣੀ, ਅਸੀਂ ਆਪਣੀਆਂ ਤਸਵੀਰਾਂ ਦੇ ਵਿੱਚ ਵੀ ਦਿਖਾ ਰਹੇ ਹਾਂ ਕਿ ਜਿਹੜਾ ਪੀਣ ਵਾਲਾ ਪਾਣੀ ਹੈਗਾ ਉਹ ਕ- ਕਮ ਸੇ ਕਮ ਡੇਢ ਸਾਲ ਹੋ ਚੁੱਕਾ ਹੈ ਕਿ ਉਹਨਾਂ ਨੂੰ ਪੀਣ ਵਾਲੇ ਪਾਣੀ ਦੇ ਵਿੱਚ ਕਾਫੀ ਦਿੱਕਤ ਆ ਰਹੀ ਹੈ, ਰੇਤਾ ਆ ਰਹੀ ਹੈ। ਜਿਹੜੇ ਅ, ਸਾਬਕਾ ਕੌਂਸਲਰ ਰਹੇ ਨੇ ਜਾਂ ਹਾਲ ਦੇ ਜਿਹੜੇ ਵਿਧਾਇਕ ਹੈਗੇ, ਉਹਨਾਂ ਨੂੰ ਕੰਪਲੇਂਟਾਂ ਵੀ ਕਰ ਚੁੱਕੇ ਆ, ਆਸ਼ਵਾਸਨ ਦਿੱਤਾ ਕਿ ਜਿਹੜੀ ਮੋਟਰ ਦੀ ਅ, ਕੋਈ ਜਾਲੀ ਹੁੰਦੀ ਹੈ ਉਹ ਫਟ ਚੁੱਕੀ ਆ, ਉਹਨੂੰ ਰਿਪੇਅਰ ਕਰਾਉਣਾ ਹੈ। ਪਰ ਡੇਢ ਸਾਲ ਤੋਂ ਇਸ ਮੁਹੱਲੇ ਦੇ ਲੋਕ, ਵਾਰਡ ਨੰਬਰ ਉਨਾਹਠ ਦੇ ਜਿਹੜੇ ਲੋਕ ਹੈਗੇ ਨੇ, ਕਾਫੀ ਦਿੱਕਤ ਦਾ ਸਾਹਮਣਾ ਕਰਦੇ ਪਏ ਰਹੇ। ਔਰ ਇਸੇ ਦੇ ਨਾਲ ਹੀ ਅਗਲੇ ਵਾਰਡ ਵਿੱਚ ਫਿਰ ਮਿਲਾਂਗੇ ਮੇਰਾ ਮੁਹੱਲਾ ਮੇਰੀ ਗਲੀ ਦੇ ਵਿੱਚ। ਤਦ ਤੱਕ ਮੈਨੂੰ ਤੇ ਮੇਰੇ ਕੈਮਰਾਮੈਨ ਸਾਥੀ ਨੂੰ ਦਿਓ ਇਜਾਜ਼ਤ। ਧੰਨਵਾਦ।